ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ, ਬੋਲੋ ਨਹੀਂ।
ਜੀ ਸਾਡੀ ਜੀ ਆਹ ਦੋਨੇ ਘਰ, ਸਾਡੇ ਦੋਨੇ ਭਰਾ ਆ, ਇਹ ਮੇਰੇ ਤੋਂ ਛੋਟਾ ਵਾ, ਵੱਡਾ, ਦੋਨੇ ਘਰ ਸਾਡੇ ਖਰਾਬ ਹੋ ਗਿਆ ਤੇ ਅੱਜ ਤੱਕ ਕੋਈ ਨਹੀਂ, ਨਾ ਸੰਸਥਾ ਵਾਲਾ ਕੋਈ ਆਇਆ, ਨਾ ਕੋਈ ਹੋਰ ਕਿਸੇ ਨੇ ਸੇਵਾ ਕੀਤੀ ਆ। ਤੇ ਆ ਕੇ ਤੇ ਸਾਡੀ ਮਿਹਰਬਾਨੀ ਕਰਕੇ ਤੇ ਮਾੜਾ ਮੋਟਾ ਕਮਰੇ ਕੁਮਰੇ ਬਣ ਜੇ ਕੋਈ, ਜਿਹੜਾ ਕੋਈ ਦਾਨੀ ਵੀਰ ਭਰਾ ਵੀ ਮਿਹਰ ਕਰੇ ਕੋਈ ਮਾੜੀ ਮੋਟੀ।
ਭਾਈ
ਤੇ ਨੁਕਸਾਨ ਤੇ ਬਥੇਰਾ ਹੋਇਆ ਜੀ।
ਕਿੰਨਾ ਨੁਕਸਾਨ ਹੋਇਆ ਤੁਹਾਡਾ ਤੇ ਕੀ ਕੀ ਨੁਕਸਾਨਿਆ ਗਿਆ ਤੁਹਾਡਾ?
ਨੁਕਸਾਨ ਜੀ, ਕੱਪੜੇ ਕੁੱਪੜੇ ਸਾਡੇ ਖਰਾਬ ਹੋ ਗਏ।
ਹਾਂਜੀ।
ਫਿਰ ਹੋਰ ਮਸ਼ੀਨਾਂ ਮਸ਼ੀਨਾਂ ਹੋ ਗਈਆਂ, ਕੂਲਰ ਸਾਡਾ ਖਰਾਬ ਪਿਆ ਬਾਹਰ, ਤੇ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ, ਸਰਕਾਰ ਕੋਲੋਂ?
ਅਸੀਂ ਇਹੀ ਮੰਗ ਕਰਨੇ ਜੀ, ਸਾਡੇ ਚ ਕਮਰੇ, ਗਰੀਬ ਬੰਦੇ ਆ, ਨਹੀਂ ਕੋਈ ਸਾਧਨ ਨਹੀਂ ਹੋਰ ਕੋਈ ਵੀ, ਚੱਲ ਸਾਡੇ ਕਮਰੇ ਕੁਮਰੇ ਬਣ ਜਾਣ।
ਕੀ ਨਾਮ ਆ ਤੁਹਾਡਾ?
ਬੂਟੀ ਰਾਮ।
ਕਿਹੜਾ ਪਿੰਡ?
ਸੰਦਲਪੁਰ।